Scotland ਦੇ ਸ਼ਹਿਰ ਗਲਾਸਗੋ ਵਿਖੇ "ਮੇਲਾ ਬੀਬੀਆਂ ਦਾ" ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਯੂਕੇ ਦੀ ਧਰਤੀ ਤੇ ਹੁਣ ਤੱਕ ਦੇ ਪਹਿਲੇ ਈ ਅਖਬਾਰ ਪੰਜ ਦਰਿਆ ਦੀ ਟੀਮ ਵੱਲੋਂ ਕਰਵਾਏ ਇਸ ਸਮਾਗਮ ਦੌਰਾਨ ਸੈਂਕੜਿਆਂ ਦੀ ਤਾਦਾਦ ਵਿੱਚ ਚੜ੍ਹਦੇ ਤੇ ਲਹਿੰਦੇ ਪੰਜਾਬ ਦੀਆਂ ਪੰਜਾਬਣਾਂ ਅਤੇ ਹਰਿਆਣੇ ਨਾਲ ਸੰਬੰਧਿਤ ਪੰਜਾਬਣਾਂ ਵੱਲੋਂ ਨੱਚ-ਨੱਚ ਕੇ ਆਪਣੇ ਚਾਅ ਪੂਰੇ ਕੀਤੇ ਗਏ। ਸਮਾਗਮ ਦੀ ਸ਼ੁਰੂਆਤ ਗੁਰੂ ਨਾਨਕ ਚੈਰੀਟੇਬਲ ਟਰੱਸਟ ਦੇ ਸਰਗਰਮ ਸੇਵਾਦਾਰ ਗੁਰਮੇਲ ਸਿੰਘ ਧਾਮੀ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਰੀਬਨ ਕੱਟ ਕੇ ਕੀਤੀ ਗਈ। ਗੁਰਮੇਲ ਸਿੰਘ ਧਾਮੀ ਵੱਲੋਂ ਸਮੁੱਚੀ ਟੀਮ ਨੂੰ ਸਫਲ ਸਮਾਗਮ ਦੀ ਹਾਰਦਿਕ ਵਧਾਈ ਪੇਸ਼ ਕੀਤੀ ਗਈ। ਯੂਕੇ ਦੀ ਪਹਿਲੀ ਔਰਤ ਰੋਬੋਟਿਕ ਇੰਜੀਨੀਅਰ ਸ਼੍ਰੀਮਤੀ ਮ੍ਰਿਦੁਲਾ ਚੱਕਰਵਰਤੀ ਵੱਲੋਂ ਵੀ ਇਸ ਸਮੇਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਉਹਨਾਂ ਬਾਰੇ ਲੇਖਕਾ ਸੁਮਿਤਾ ਰੋਏ ਵੱਲੋਂ ਲਿਖੀ ਅੰਗਰੇਜ਼ੀ ਪੁਸਤਕ ਟੈਕਨੋਕਰੇਟ ਟੂ ਏ ਹਿਊਮੈਨਿਟੇਰੀਅਨ ਨੂੰ ਵੀ ਲੋਕ ਅਰਪਣ ਕਰਨ ਦੀ ਰਸਮ ਅਦਾ ਕੀਤੀ ਗਈ। ਸੱਭਿਆਚਾਰਕ ਪੇਸ਼ਕਾਰੀ ਦੇ ਤੌਰ ਤੇ ਪੰਜਾਬ ਦੀਆਂ ਤੀਆਂ ਦਾ ਭੁਲੇਖਾ ਪਾਉਂਦੇ ਇਸ ਸਮਾਗਮ ਦੌਰਾਨ ਪੰਜਾਬਣਾਂ ਵੱਲੋਂ ਪਾਈਆਂ ਬੋਲੀਆਂ ਨੇ ਮਾਹੌਲ ਨੂੰ ਰੰਗੀਨ ਕਰ ਦਿੱਤਾ।
ਰਾਜਾ ਵੇ ਚੋਬਰਾ, ਵੇ ਚੋਬਰਾ ਜਾ ਵੇ ਚੋਬਰਾ, ਬੋਤਾ ਭੰਨ ਦਰਵਾਜ਼ੇ, ਬਈ ਖੋਤੇ ਤੇਰੇ ਨੂੰ ਘਾਹ ਦਾ ਟੋਕਰਾ। ਖੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਹੇਠ ਕੱਟਦੀ ਦੀ, ਸੁਣ ਸੁਣੇ ਦਰਵਾਜ਼ੇ ਹੇਠ ਕੱਟਦੀ ਦੀ, ਸੁਣ ਸੁਣੇ ਦਰਵਾਜ਼ੇ ਹੇਠ ਕੱਟਦੀ ਦੀ।
ਸ਼੍ਰੀਮਤੀ ਬਲਜਿੰਦਰ ਕੌਰ ਸਰਾਏ, ਨਿਰਮਲ ਕੌਰ ਗਿੱਲ, ਰੋਜ਼ੀ ਬਮਰਾ, ਰਣਜੀਤ ਕੌਰ, ਕਮਲਜੀਤ ਕੌਰ, ਟਵਿੰਕਲ, ਕੁਲਜਿੰਦਰ ਕੌਰ ਸਹੋਤਾ, ਰੇਨੂ ਜੌਹਲ, ਸਵਰਨਜੀਤ ਕੌਰ, ਸੰਤੋਖ ਸੂਰਾ ਆਦਿ ਵੱਲੋਂ ਪਾਈਆਂ ਲੋਕ ਬੋਲੀਆਂ ਨੇ ਇਸ ਸਮਾਗਮ ਨੂੰ ਸਿਖਰਾਂ ਤੇ ਪਹੁੰਚਾ ਦਿੱਤਾ। ਇਸ ਸਮੇਂ ਸ਼੍ਰੀਮਤੀ ਨੀਲਮ ਖੁਰਮੀ, ਹਿੰਮਤ ਖੁਰਮੀ ਤੇ ਕੀਰਤ ਖੁਰਮੀ ਵੱਲੋਂ ਹਾਜ਼ਰੀਨ ਨੂੰ ਜੀ ਆਇਆਂ ਕਹਿਣ ਦੀ ਸੇਵਾ ਨਿਭਾਈ ਗਈ। ਨਵਨੀਤ ਕੌਰ ਵੱਲੋਂ ਅੱਖੀਆਂ 'ਚ ਤੂੰ ਵਸਦਾ ਗੀਤ ਗਾ ਕੇ ਖੂਬ ਵਾਹ-ਵਾਹ ਬਟੋਰੀ।
ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਹਰ ਵੇਲੇ ਚੰਨਾ ਮੇਰਾ ਤੇਰੇ ਵੱਲ ਮੂੰਹ ਵੇ, ਬੁੱਲ੍ਹੀਆਂ 'ਚ ਨਾਂ ਤੇਰਾ, ਅੱਖੀਆਂ 'ਚ ਤੂੰ ਵੇ, ਅੱਖੀਆਂ 'ਚ ਤੂੰ ਵੇ। ਜਦੋਂ ਹੱਸਦੀ ਭੁਲੇਖਾ ਮੈਨੂੰ ਪੈਂਦਾ ਵੇ, ਹਾਸਿਆਂ 'ਚ ਤੂੰ ਹੱਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਲੰਮੀਆਂ ਸੀ ਵਾਟਾਂ ਚੰਨਾ ਨੇੜੇ ਨੇੜੇ ਆਇਆ ਤੂੰ, ਲੰਮੀਆਂ ਸੀ ਵਾਟਾਂ ਚੰਨਾ ਨੇੜੇ ਨੇੜੇ ਆਇਆ ਤੂੰ। ਹੌਲੀ ਹੌਲੀ ਅੱਖੀਆਂ 'ਚੋਂ ਦਿਲ 'ਚ ਵਸਾਇਆ ਤੂੰ, ਦਿਲ 'ਚ ਵਸਾਇਆ ਤੂੰ। ਜਦੋਂ ਪੁੱਛਦੀ ਆਂ ਪਿਆਰ ਦੀਆਂ ਗੱਲਾਂ ਵੇ, ਹੌਲੀ ਹੌਲੀ ਤੂੰ ਦੱਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਮਸਾਂ ਮਸਾਂ ਜ਼ਿੰਦਗੀ ਮੈਂ ਪਿਆਰ ਵਿੱਚ ਰੰਗੀ ਵੇ, ਅੱਜ ਮੈਨੂੰ ਜਾਪਦਾ ਮੈਂ ਤੇਰੇ ਨਾਲ ਮੰਗੀ ਵੇ, ਤੇਰੇ ਨਾਲ ਮੰਗੀ ਵੇ। ਅੱਜ ਖੁਸ਼ੀਆਂ ਦਾ ਹੋ ਗਿਆ ਸਵੇਰਾ ਵੇ, ਗਮ ਸਾਥੋਂ ਦੂਰ ਨੱਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। Thank you.
ਸਮਾਗਮ ਦੌਰਾਨ ਮਹਿੰਦੀ ਲਾਉਣ, ਕੱਪੜਿਆਂ, ਗਹਿਣਿਆਂ ਅਤੇ ਪੰਜਾਬੀ ਜੁੱਤੀਆਂ ਦੇ ਸਟਾਲਾਂ ਤੇ ਵੀ ਖੂਬ ਰੌਣਕ ਰਹੀ। ਜ਼ਿਕਰਯੋਗ ਹੈ ਕਿ ਸਮਾਗਮ ਦੇ ਪ੍ਰਬੰਧਕ ਮਨਦੀਪ ਖੁਰਮੀ ਵੱਲੋਂ ਇਸ ਸਮਾਗਮ ਵਿੱਚ ਹਰ ਕਿਸੇ ਨੂੰ ਆਪਣੀ ਕਲਾ ਦਾ ਮੁਜ਼ਾਹਰਾ ਕਰਨ ਦਾ ਸੱਦਾ ਦਿੱਤਾ ਗਿਆ ਸੀ। ਨਤੀਜੇ ਵਜੋਂ ਦੂਰੋਂ ਦੂਰੋਂ ਆਈਆਂ ਪੰਜਾਬਣਾਂ ਬਹੁਤ ਹੀ ਅਪਣੱਤ ਨਾਲ ਵਿਚਰਦੀਆਂ ਹੋਈਆਂ ਇਸ ਨੂੰ ਆਪਣਾ ਸਮਾਗਮ ਸਮਝ ਕੇ ਜ਼ਿੰਮੇਵਾਰੀ ਨਿਭਾ ਰਹੀਆਂ ਪ੍ਰਤੀਤ ਹੋ ਰਹੀਆਂ ਸਨ। ਯੂਰਪੀ ਪੰਜਾਬੀ ਸੱਥ ਵਾਲਸਾਲ ਦੇ ਮੁੱਖ ਸੇਵਾਦਾਰ ਮੋਤਾ ਸਿੰਘ ਸਰਾਏ ਜੀ ਵੱਲੋਂ ਭੇਜੀਆਂ ਪੁਸਤਕਾਂ ਦੀ ਪ੍ਰਦਰਸ਼ਨੀ ਇਸ ਸੱਭਿਆਚਾਰਕ ਸਮਾਗਮ ਵਿੱਚ ਆਪਣਾ ਸਾਹਿਤਕ ਰੰਗ ਬਖੇਰ ਰਹੀਆਂ ਸਨ। ਪੰਜਾਬਣਾਂ ਵੱਲੋਂ ਬਹੁਤ ਹੀ ਉਤਸ਼ਾਹ ਨਾਲ ਆਪੋ ਆਪਣੀਆਂ ਮਨਪਸੰਦ ਪੁਸਤਕਾਂ ਆਪਣੇ ਘਰਾਂ ਨੂੰ ਲਿਜਾਣ ਲਈ ਚੁਣੀਆਂ ਗਈਆਂ। ਗਲਾਸਗੋ ਦੇ ਮੈਰੀਹਿਲ ਕਮਿਊਨਿਟੀ ਸੈਂਟਰ ਹਾਲ ਵਿਖੇ ਹੋਇਆ ਇਹ ਮੇਲਾ ਬੀਬੀਆਂ ਦਾ ਇਕੱਠ ਪ੍ਰਬੰਧ ਅਤੇ ਅਨੁਸ਼ਾਸਨ ਪੱਖੋਂ ਬੇਹੱਦ ਸ਼ਾਨਦਾਰ ਰਿਹਾ। ਸਕਾਟਲੈਂਡ ਵਿੱਚ ਇਹ ਪਹਿਲੀ ਵਾਰ ਹੀ ਹੋਇਆ ਹੋਵੇਗਾ ਕਿ ਬਿਨਾਂ ਕਿਸੇ ਪ੍ਰਚਾਰ ਜਾਂ ਵਿਸ਼ੇਸ਼ ਸਰਗਰਮੀ ਦੇ ਮਹਿਜ਼ ਇੱਕ ਹਫ਼ਤੇ ਵਿੱਚ ਹੀ ਇੰਨਾ ਵੱਡਾ ਇਕੱਠ ਕਿਸੇ ਸਮਾਗਮ ਵਿੱਚ ਹੋਇਆ ਹੋਵੇ।
ਆਲਮ ਇਹ ਸੀ ਕਿ ਬੇਹੱਦ ਰੁਝੇਵਿਆਂ ਭਰਿਆ ਐਤਵਾਰ ਹੋਣ ਦੇ ਬਾਵਜੂਦ ਵੀ ਪੰਜਾਬਣਾਂ ਨੇ ਆਪਣੇ ਆਪ ਲਈ ਸਮਾਂ ਕੱਢਦਿਆਂ ਟੋਲੀਆਂ ਦੇ ਰੂਪ ਵਿੱਚ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਸਮੇਂ ਸ਼੍ਰੀਮਤੀ ਨਿਰਮਲ ਕੌਰ ਗਿੱਲ, ਕੁਲਜਿੰਦਰ ਕੌਰ ਸਹੋਤਾ ਅਤੇ ਸਵਰਨਜੀਤ ਕੌਰ ਵੱਲੋਂ ਆਪਣੇ ਸੰਬੋਧਨ ਦੌਰਾਨ ਸਮੁੱਚੀ ਪ੍ਰਬੰਧਕ ਟੀਮ ਅਤੇ ਪੰਜਾਬਣਾਂ ਦਾ ਇਸ ਮੇਲੇ ਨੂੰ ਸਫਲ ਬਣਾਉਣ ਲਈ ਧੰਨਵਾਦ ਕੀਤਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ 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 ਕਤੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਰੇ ਲਾਰੇ ਕਰਦਾ ਨੀ, ਜਦੋਂ ਲੜਦਾ ਤੇ ਲਾਰੇ ਲਾਰੇ ਕਰਦਾ ਨੀ, ਜਦੋਂ ਲੜਦਾ ਤੇ ਲਾਰੇ ਲਾਰੇ ਕਰਦਾ ਨੀ। ਬੱਲੇ ਬੱਲੇ ਬੱਲੇ। ਵੰਡੀ ਰਾਵੀ ਦੇ ਵਿੱਚ ਸੁੱਤੀਆਂ ਨੇ ਬਾਣੇ ਭਾਂਡਿਆਂ ਵਾਲੀ ਤੈਨੂੰ ਲਿਖ ਦੇ, ਚੱਕੋ ਚੱਕੋ ਭਾਂਡਿਆਂ ਵਾਲੀ ਤੈਨੂੰ ਲਿਖ ਦੇ। ਹੁਣ ਲਿਖਾਂ ਸਈਆਂ ਨੀ ਤਦੀਆਂ ਖੇਡਣ ਜਾਈਏ, ਹੁਣ ਆ ਕੇ ਸਾਵਣੀ ਪਈ ਲੱਗ ਪਈ ਉੱਚੇ ਪਾਈਏ, ਪਰੀ ਚੂ ਚੂ ਕਰਦੀ ਏ, ਕੋਇਲੀਆਂ ਚੂ ਬੋਲੇ। ਹੁਣ ਵੇਖ ਪਪੀਹਾ ਨੀ ਤੇਰਾ ਪੀਆ ਪੀਆ ਬੋਲੇ, ਹੁਣ ਵੇਖ ਪਪੀਹਾ ਨੀ ਤੇਰਾ ਪੀਆ ਪੀਆ ਬੋਲੇ, ਹੁਣ ਵੇਖ ਪਪੀਹਾ ਨੀ ਤੇਰਾ ਪੀਆ ਪੀਆ ਬੋਲੇ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਸਿਆਣਾ ਨੀ, ਤੀਆਂ ਦੇ ਵਿੱਚ ਪਾਉਣਾ ਗਿੱਧਾ, ਤੀਆਂ ਦੇ ਵਿੱਚ ਪਾਉਣਾ ਗਿੱਧਾ, ਕਾਲਜਾਂ ਦਾ ਕਹਿਣਾ ਕੱਲ ਸੁੱਟ ਤੇਰੇ ਮੈਂ ਤੇ ਫੇਰ ਨੀ ਰਾਤੇ ਜਾਣਾ। ਸਾਡਾ ਗਹਿਣਾ ਕੁੜੀਏ ਲੈ ਲੋ ਨੀ, ਸਾਡਾ ਗਹਿਣਾ ਕੁੜੀਏ ਲੈ ਲੋ ਨੀ। ਕੁੜੀ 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 ਇੱਕ ਸੰਗਣਾ ਲੈ ਜਦ ਹੋ ਗਿਆ ਦੁਖੀ, ਇੱਕ ਸੰਗਣਾ ਲੈ ਜਦ ਹੋ ਗਿਆ ਦੁਖੀ, ਇੱਕ ਸੰਗਣਾ ਲੈ। ਬੱਚੇ ਆਦਾ ਹੁਣ ਨੱਚ ਲੈ, ਘਰੇ ਜਾ ਕੇ ਨੱਚ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਸੂਟ ਸਵਾ ਦੇ ਕਾਲਾ ਮੁੰਡਿਆ ਵੇ, ਮੈਨੂੰ ਨੱਚਦੀ ਨੂੰ ਲੱਗਦਾ ਭਾਲਾ ਮੁੰਡਿਆ ਵੇ, ਮੈਨੂੰ ਨੱਚਦੀ ਨੂੰ ਲੱਗਦਾ ਭਾਲਾ ਮੁੰਡਿਆ।
"ਮੇਲਾ ਬੀਬੀਆਂ ਦਾ" ਸਮਾਗਮ ਦੇ ਵਿੱਚ ਪਹੁੰਚਣ ਤੇ ਤੁਹਾਨੂੰ ਸਾਰਿਆਂ ਨੂੰ ਪੰਜ ਦਰਿਆ ਯੂਕੇ ਦੀ ਟੀਮ ਵੱਲੋਂ ਹਾਰਦਿਕ ਸਵਾਗਤ ਕਹਿੰਦਾ। ਸਭ ਤੋਂ ਪਹਿਲਾਂ ਜਿਵੇਂ ਇੱਕ ਰਸਮ ਹੁੰਦੀ ਹੈ ਕਿ ਕਿਸੇ ਵੀ ਸਮਾਗਮ ਦਾ ਉਦਘਾਟਨ ਹੁੰਦਾ ਹੈ, ਸਾਡੇ ਕੋਲ ਗੁਰਮੇਲ ਸਿੰਘ ਧਾਮੀ ਤੇ ਉਹਨਾਂ ਦੀ ਧਰਮ ਪਤਨੀ ਸਾਡੇ ਕੋਲ ਇਸ ਰਸਮ ਨੂੰ ਕਰਨ ਲਈ ਪਹੁੰਚੇ ਆ। ਤੇ ਮੈਂ ਸਭ ਤੋਂ ਪਹਿਲਾਂ ਇਹ ਦੱਸ ਦੇਵਾਂ ਕਿ ਗੁਰਮੇਲ ਸਿੰਘ ਧਾਮੀ ਸਮਾਜ ਸੇਵੀ ਕਾਰਜਾਂ ਦੇ ਵਿੱਚ ਬਹੁਤ ਮੋਹਰੀ ਰੋਲ ਅਦਾ ਕਰਦੇ ਆ ਰਹੇ ਆ। ਉਹਨਾਂ ਵੱਲੋਂ ਗੁਰੂ ਨਾਨਕ ਚੈਰੀਟੇਬਲ ਟਰਸਟ ਦੇ ਰਾਹੀਂ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਹੈ ਤੇ ਉੱਥੇ ਜਾ ਕੇ ਆਪਣੇ ਇੱਥੋਂ ਦੇ ਕੰਮਕਾਰ ਛੱਡ ਕੇ ਉੱਥੇ ਉਹ ਸੇਵਾ ਕਾਰਜਾਂ ਦੇ ਵਿੱਚ ਹਿੱਸਾ ਲੈਂਦੇ ਆ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਕਿ ਹਰ ਸਾਲ ਜਨਵਰੀ ਫਰਵਰੀ ਦੇ ਵਿੱਚ ਉਹ ਗਰੀਬ ਬੱਚੀਆਂ ਦੇ ਵਿਆਹ ਕਰਨ ਜਾਂਦੇ ਆ ਇੰਡੀਆ। ਜਿਹੜੇ ਮਾਂ ਪਿਓ ਇਸ ਗੱਲੋਂ ਵੀ ਅਸਮਰੱਥ ਹੁੰਦੇ ਆ, ਉਹਨਾਂ ਨੂੰ ਵੱਡਾ ਸਹਿਯੋਗ ਸਾਡਾ ਤੁਹਾਡਾ ਜਾਂਦਾ। ਸਕਾਟਲੈਂਡ ਦੇ ਲੋਕਾਂ ਵੱਲੋਂ ਜਦੋਂ ਦਾਨ ਰਾਸ਼ੀ ਇਕੱਤਰ ਕਰਕੇ ਦਿੱਤੀ ਜਾਂਦੀ ਹੈ ਤੇ ਉੱਥੇ ਜਾ ਕੇ ਉਹਨਾਂ ਬੱਚੀਆਂ ਦੇ ਵਿਆਹ ਕਰਕੇ ਆਉਂਦੇ ਆ। ਮੈਂ ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਇਹੀ ਬੇਨਤੀ ਕਰਾਂ ਕਿ ਅਸੀਂ ਜੇ ਅੱਜ ਇੱਥੇ 50, 100, 150, 200 ਜਣਾ ਇਕੱਠਾ ਹੋਵਾਂਗੇ, ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਅਗਲੀ ਵਾਰ ਵੀ ਕਿਸੇ ਹੋਰ ਜਗ੍ਹਾ ਤੇ ਇਕੱਠੇ ਹੋਈਏ। ਇਸ ਕਰਕੇ ਅੱਜ ਦਾ ਇਹ ਜਿਹੜਾ ਸਮਾਗਮ ਆ, ਇਹ ਮੇਲਾ, ਇਹਦੇ ਵਿੱਚ ਮੈਨੂੰ ਲੱਗਦਾ ਸੀ ਕਿ ਸਾਨੂੰ ਇਹ ਸੁਨੇਹਾ ਦੇਣਾ ਚਾਹੀਦਾ। ਜੇ ਤੁਹਾਨੂੰ ਕਦੇ ਵੀ ਇਸ ਮਸਲੇ ਤੇ ਅੱਗੇ ਤੋਂ ਧਾਮੀ ਸਾਹਿਬ ਨਾਲ ਸੰਪਰਕ ਕਰਨ ਦੀ ਲੋੜ ਪਵੇ ਜਾਂ ਤੁਸੀਂ ਸਾਡੇ ਜ਼ਰੀਏ ਉਹਨਾਂ ਦੇ ਨਾਲ ਸੰਪਰਕ ਕਰਨਾ ਚਾਹੋ ਤਾਂ ਸਾਡੇ ਨੰਬਰ ਵੀ ਇੱਥੇ ਲਿਖੇ ਹੋਏ ਆ। ਮੈਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਹਰ ਕਿਸੇ ਦਾ, ਛੋਟਿਆਂ ਨੂੰ ਬਹੁਤ ਬਹੁਤ ਪਿਆਰ, ਹਾਣੀਆਂ ਨੂੰ ਜੋ ਹਮ ਉਮਰ ਹੈ ਉਹਨਾਂ ਨੂੰ ਵੀ ਬਹੁਤ ਬਹੁਤ ਪਿਆਰ ਤੇ ਵੱਡਿਆਂ ਨੂੰ ਹੱਥ ਜੋੜ ਕੇ, ਪੈਰ ਜੋੜ ਕੇ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਸਵਾਗਤ ਕਹਿੰਦੇ ਆ। ਤੇ ਮੈਂ ਧਾਮੀ ਸਾਹਿਬ ਨੂੰ ਤੇ ਉਹਨਾਂ ਦੀ ਧਰਮ ਪਤਨੀ ਨੂੰ ਬੇਨਤੀ ਕਰਦਾ ਕਿ ਉਹ ਮੰਚ ਵੱਲ ਨੂੰ ਆਉਣ ਤੇ ਰਿਬਨ ਕੱਟ ਕੇ ਅੱਜ ਦੇ ਇਸ ਸਮਾਗਮ ਦੀ ਸ਼ੁਰੂਆਤ ਕਰਨ ਦੀ ਰਸਮ ਅਦਾ ਕਰਨ। ਤੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਆਪੋ ਆਪਣੀਆਂ ਕੁਰਸੀਆਂ ਛੱਡ ਕੇ ਇੱਥੇ ਜ਼ਰੂਰ ਆਓ ਤਾਂ ਕਿ ਆਪਾਂ ਇੱਕ ਅੱਜ ਦੀ ਗਰੁੱਪ ਫੋਟੋ ਜਾਂ ਚੈਨਲ ਦੇ ਲਈ ਜਾਂ ਟੀਵੀ ਦੇ ਲਈ ਜੋ ਆਪਾਂ ਖਬਰ ਨਾਲ ਨਸ਼ਰ ਕਰਨੀ ਆ, ਉਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਾਥ ਹੋਵੇ। ਤੇ ਬੇਨਤੀ ਕਰਦਾ ਸਾਰੇ ਜਾਣੇ ਇੱਥੇ ਆਓ ਤੇ ਧਾਮੀ ਸਾਹਿਬ ਤੇ ਸਾਡੇ ਆਂਟੀ ਜੀ ਉਹਨਾਂ ਨੂੰ ਲੈ ਕੇ ਆਉਣਾ। ਹਿੰਮਤ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਤੁਸੀਂ ਸਾਰਿਆਂ ਨੇ ਮੁੜ ਕੇ ਇੱਥੇ ਹੀ ਆਉਣਾ, ਇਸੇ ਸਟੇਜ ਤੇ ਆਉਣਾ। ਆ ਜਾਓ ਇੱਕ ਵਾਰ। ਇਹ ਜਿਹੜਾ ਅੱਜ ਦਾ ਇਹ ਮੇਲਾ, ਇਹ ਕਿਸੇ ਪੰਜ ਦਰਿਆ ਦਾ ਨਹੀਂ ਕਿਸੇ। ਤੇ ਮੈਂ ਹੁਣ ਬੇਨਤੀ ਕਰਦਾ ਸ਼੍ਰੀਮਤੀ ਮ੍ਰਿਦੁਲਾ ਚੱਕਰਵਰਤੀ ਜੀ ਨੂੰ, ਉਹ ਵੀ ਆਪਣੇ ਜਿਹੜੇ ਦੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਗੇ ਕਿ ਸਾਡੇ हमारे भाईचारे के, हमारी कम्युनिटी के जो बच्चे हैं वो कैसे आगे बढ़ सकते हैं, हमारी कम्युनिटी की लड़कियां या लेडीज वो कैसे आगे बढ़ सकती हैं, वो अपनी तरफ से अपने दो बोल साझे करेंगे।
ਮੈਂ ਇੱਥੇ ਕਿੱਥੇ ਬੈਠਾ, ਬੁੜੀਆਂ ਬੈਠੀਆਂ।
ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਮ੍ਰਿਦੁਲਾ ਚੱਕਰਵਰਤੀ। ਫਸਟ ਆਫ ਆਲ ਮੈਂ ਮਨਦੀਪ ਕੁਰਮੀ को बधाई दूंगी क्योंकि उन्होंने लास्ट 2-3 साल में ग्लासगो में दिन रात एक करके इतना काम किया है। कोविड के टाइम इतना सपोर्ट दिया है। Publicity, Association of Indian Organisation, मंदिर और कम्युनिटी ऑर्गेनाइजेशन सब मिलकर काम कर रहे थे। Because of Mandeep Kurmi वो विश्व ऑल ओवर the world हो गया है। उसके रिटर्न में उसने कभी कुछ नहीं मांगा। अनकंडीशनली हमारे मनदीप ने ये काम किया है। तो इसलिए हम लोग जितना भी उसकी सराहें, जितना भी we praise him, that is not enough. So I think may God give him same enthusiasm and courage to carry on. ये मैं थोड़ा इंग्लिश में बोलूँगी नेक्स्ट टाइम कि मैं यहाँ, I have actually been in Glasgow for over 50 years. I came here just after my marriage, arranged marriage, and studied here, and then started working business innovation in the UK government. And then did my part-time PhD in robotics and artificial intelligence. I have looked after young children, boys and girls, promoting science and engineering with the promotion of women in science and engineering, which is now STEM. I think I want to encourage all youngsters to do mathematics and science, and then after that they can either do engineering, finance, or anything else they want to choose.
ਹੈਂ? ਓਹੋ ਹੋ।
World is their oyster. So if anybody wants any help, inspiration, they can contact me through Mandeep, and I can actually help them because I love working with young children. All throughout the COVID period, with Mandeep and other people, we helped the international Indian students, no matter what, where, which part of India they came from. We helped them, and today also we are helping them for whatever reason, whether it is the finance, whether it's a tuition fee, accommodation, mental illness, and repatriation, we do that. So apart from that, as I'm saying that for the coming years, I am here to help and maybe I try to encourage and give direction to the children who want to do further studies and science, engineering, or any other field. So thank you very much.
Thank you. ਮੇਰਾ ਸਮਾਨ ਲੈ ਲਓ। ਜਿੱਥੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਅੱਜ ਜਿਹੜਾ ਸਪੈਸ਼ਲ ਧੰਨਵਾਦ ਕਰਾਂ, ਉਹ ਸਾਡੇ ਨਿਰਮਲਜੀਤ ਗਿੱਲ ਜੀ, ਭੈਣ ਬਲਜਿੰਦਰ ਕੌਰ ਸਰਾਏ ਜੀ, ਸਾਡੀ ਪ੍ਰਭਜੋਤ ਬੇਟੀ ਤੇ ਸਾਡੇ ਭੂਆ ਜੀ, ਤੇ ਨਾਲ ਹੀ ਰੋਜੀ ਭੈਣ ਜੀ ਤੇ ਧਾਮੀ ਸਾਹਿਬ, ਜਿੰਨੇ ਵੀ ਸਾਡੇ ਇੱਥੇ ਸਤਿਕਾਰਯੋਗ ਤੁਸੀਂ, ਭੈਣ ਜੀ ਪਰਵਿੰਦਰ, ਜਿੰਨੇ ਵੀ ਸਾਰੇ ਜਣੇ ਤੁਸੀਂ ਆਏ ਹੋ, ਤੁਹਾਨੂੰ ਸਾਰਿਆਂ ਨੂੰ ਝੁਕ ਕੇ ਸਲਾਮ ਕਰਦੇ ਹਾਂ, ਕਿਉਂਕਿ ਇਹ ਪ੍ਰੋਗਰਾਮ ਤੁਹਾਡਾ ਹੈ। ਤੁਸੀਂ ਸਾਡੇ ਤੇ ਯਕੀਨ ਕਰਕੇ ਆਪਦੀ ਜ਼ਿੰਦਗੀ ਦੇ 2-3 ਘੰਟੇ ਸਾਡੀ ਝੋਲੀ ਪਾਉਣ ਲਈ ਆਏ ਹੋ। ਮੈਂ ਇੱਥੇ ਆਪਦੀ ਗੱਲ ਨਿਬੇੜ ਕੇ ਮੈਂ ਤੁਹਾਨੂੰ ਸੱਦਾ ਦੇਵਾਂਗਾ ਕਿ ਤੁਸੀਂ ਜਿਹੜਾ ਅੱਜ ਦਾ ਭੋਜਨ ਪਾਣੀ ਕਰਨ ਤੋਂ ਬਾਅਦ ਗਿੱਧਾ ਪਾਉਣ ਜੋਗਰੇ ਹੋਣਾ। ਮੈਂ ਇਸ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਇਹ ਕਰਦਾ ਕਿ ਅਸੀਂ ਪੰਜ ਦਰਿਆ ਯੂਕੇ, ਹੁਣ ਤੁਹਾਡੇ ਸਮਝਣ 'ਚ ਸੋਚਣ 'ਚ ਇਹ ਹੁੰਦਾ ਕਿ ਪੰਜ ਦਰਿਆ ਯੂਕੇ ਕੀ ਆ। ਇਹ ਪੂਰੇ ਯੂਕੇ ਦਾ ਪਹਿਲਾ ਡੇਲੀ ਆਨਲਾਈਨ ਈ-ਪੇਪਰ ਹੈ ਪੰਜਾਬੀ, ਜਿਹੜਾ ਆਪਾਂ ਗਲਾਸਗੋ ਦੀ ਧਰਤੀ ਤੋਂ ਆਪ ਚਲਾ ਰਹੇ ਹਾਂ। ਇਹਦੇ ਲਈ ਤਾੜੀ ਜ਼ਰੂਰ ਮਾਰ ਦਿਓ, ਕਿਉਂਕਿ ਗਲਾਸਗੋ ਦੀ ਧਰਤੀ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ ਸੀ ਤੇ ਉਹ ਮੇਰੀ ਝੋਲੀ ਪਿਆ। ਜੇ ਮੇਰੇ ਲਈ ਅੱਜ ਧਾਮੀ ਸਾਹਿਬ ਜਾਂ ਮਰਦੁੱਲਾ ਜੀ ਜਾਂ ਕੋਈ ਹੋਰ ਚੰਗੇ ਸ਼ਬਦ ਬੋਲਦਾ ਤਾਂ ਉਹ ਇਹੋ ਜਿਹੀਆਂ ਕੋਸ਼ਿਸ਼ਾਂ ਕਰਕੇ ਆ ਕਿ ਚਲੋ ਆਪਾਂ ਆਪਦੀ ਕਮਿਊਨਿਟੀ ਦੇ, ਆਪਦੇ ਭਾਈਚਾਰੇ ਦੇ ਕੁਝ ਝੋਲੀ ਪਾਉਣੇ ਆ। ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੁੰਦੀ ਹੈ ਕਿ ਕੋਈ ਫੰਕਸ਼ਨ ਹੁੰਦਾ ਹੈ, ਕੋਈ ਅੱਜ ਹੋਇਆ ਜਾਂ ਪਹਿਲਾਂ ਹੋਇਆ, ਕਿ ਸ਼ਾਇਦ ਪੰਜ ਦਰਿਆ ਯੂਕੇ ਦੇ ਨਾਂ ਤੇ ਇਹਦੀ ਗ੍ਰਾਂਟਾਂ ਲੈਂਦੇ ਹੋਣਗੇ। ਮੈਂ ਇਸ ਮੰਚ ਤੋਂ ਤੁਹਾਡੇ ਸਾਰਿਆਂ ਦੀ ਹਾਜ਼ਰੀ 'ਚ ਇਹ ਗੱਲ ਕਹਿ ਕੇ ਸੁਰਖਰੂ ਹੋਣਾ ਚਾਹੁੰਦਾ ਕਿ ਧਾਮੀ ਸਾਹਿਬ ਵਰਗੇ ਜਾਂ ਸਾਡੇ ਹਰਜੀਤ ਸਿੰਘ ਖਹਿਰਾ ਵਰਗੇ ਜਿੰਨੇ ਵੀ ਦੋਸਤ ਮਿੱਤਰ ਮੇਰੇ ਇੱਥੇ ਵਸਦੇ ਆ, ਜਿਨ੍ਹਾਂ ਦਾ ਮੈਂ ਮਾਣ ਨਾਲ ਨਾਂ ਲੈ ਸਕਦਾ, ਉਹਨਾਂ ਦੇ ਸਹਿਯੋਗ ਦੇ ਨਾਲ ਤਾਂ ਇਹ ਪ੍ਰੋਗਰਾਮ ਹੁੰਦੇ ਆ। ਪਰ ਮੈਂ ਕਿਸੇ ਵੀ ਕੌਂਸਲ ਤੋਂ ਜਾਂ ਕਿਸੇ ਵੀ ਹੋਰ ਸੰਸਥਾ ਤੋਂ ਕੋਈ ਗ੍ਰਾਂਟ ਜਾਂ ਕੋਈ ਹੋਰ ਕਹਿੰਦੇ ਨੇ ਮੋਰੀ ਗਲੀ ਵਾਲਾ ਪੈਸਾ ਵੀ ਲੈਣਾ ਚੰਗਾ ਨਹੀਂ ਸਮਝਦਾ, ਕਿਉਂਕਿ ਮੇਰੇ ਹੱਥ ਪੈਰ ਕੰਮ ਕਰਦੇ ਆ, ਮੈਂ ਮਿਹਨਤ ਕਰਦਾ। ਮੈਨੂੰ ਲੱਗਦਾ ਕਿ ਜੇ ਤੁਸੀਂ ਅੱਜ 100-150 ਜਣਾ ਆਇਆ ਵਾਂ, ਜੇ ਤੁਸੀਂ 10 ਵੀ ਆਏ ਹੁੰਦੇ, ਪ੍ਰੋਗਰਾਮ ਫਿਰ ਵੀ ਉਵੇਂ ਹੀ ਹੋਣਾ ਸੀ, ਕਿਉਂਕਿ ਮੇਰੇ ਹੱਥ ਕੰਮ ਕਰਦੇ ਆ, ਮੇਰੀ ਵੀਕਲੀ ਪੇ ਆਉਂਦੀ ਆ। ਮੈਂ ਕਹਿੰਦਾ ਕੋਈ ਗੱਲ ਨਹੀਂ, ਚਿੜੀ ਜਨੌਰਾਂ ਦੇ ਨਾਂ ਦਾ ਸਹੀ, ਕੋਈ ਗੱਲ ਨਹੀਂ। ਇਹ ਤੁਹਾਡੇ ਲਈ ਹੈ, ਤੁਹਾਡੇ ਲਈ ਇਸ ਕਰਕੇ ਆ ਕਿ ਮੇਰੀ ਬੇਟੀ ਵੀ ਇੱਥੇ ਆ, ਮੇਰੀ ਵਾਈਫ ਵੀ ਇੱਥੇ ਆ, ਸਾਡੇ ਬਾਕੀ ਫੈਮਿਲੀ ਮੈਂਬਰ, ਸਾਡੇ ਭੈਣ ਜੀ ਸਾਰੇ ਇੱਥੇ ਹੋ। ਉਹਦਾ ਮਤਲਬ ਇਹ ਹੈ ਕਿ ਤੁਸੀਂ ਕੰਮ ਵੀ ਕਰਦੀ ਹੋ, ਬਾਹਰ ਕੰਮ ਵੀ ਕਰਦੀ ਹੋ ਤੇ ਰਸੋਈ ਦੇ ਵਿੱਚ ਵੀ ਕੰਮ ਕਰਦੀ ਹੋ, ਪਰ ਤੁਹਾਡੀ ਜਿਹੜੀ ਮੈਂਟਲ ਸਟ੍ਰੈਸ ਹੈ ਉਹਨੂੰ ਬਾਹਰ ਕੱਢਣ ਦੇ ਲਈ ਕੋਈ ਪ੍ਰੋਗਰਾਮ ਨਹੀਂ ਹੁੰਦਾ। ਜੇ ਹੁੰਦਾ ਵੀ ਆ, ਜੇ ਹੁੰਦਾ ਵੀ ਹੋਊ, ਸਾਡੇ ਦਿਮਾਗਾਂ 'ਚ ਜਦੋਂ ਇਹ ਗੱਲ ਬਹਿ ਜਾਂਦੀ ਹੈ ਨਾ ਕਿ ਇਹ ਗ੍ਰਾਂਟਾਂ ਲੈਣ ਦੇ ਮਾਰੇ ਉਹ ਕਰ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਤੁਸੀਂ ਕਦੇ ਵੀ ਇਹ ਸਾਬਤ ਕਰ ਦਿਓ ਕਿ ਮਨਦੀਪ ਵਰਗਿਆਂ ਨੇ ਪੰਜ ਦਰਿਆ ਦੇ ਨਾਂ ਤੇ ਜਾਂ ਕੋਈ ਗ੍ਰਾਂਟ ਖਾਧੀ ਹੋਵੇ ਜੀ, ਉਹ ਕੀਤਾ, ਬਿਲਕੁਲ ਨਹੀਂ। ਇਹ ਤੁਹਾਡੇ ਜੋ ਤੁਸੀਂ ਅੱਜ ਸਹਿਯੋਗ ਇੱਥੇ ਪਾਇਆ, ਉਹ ਸਹਿਯੋਗ ਦੇ ਨਾਲ ਹੀ ਇਹ ਮੇਲਾ ਹੋਇਆ। ਅੱਗੇ ਤੋਂ ਜੇ ਸਹਿਯੋਗ ਦਿਓਗੇ ਤਾਂ ਵੀ ਹੋਊਗਾ, ਜੇ ਨਾ ਦਿਓਗੇ ਤੇ ਤਾਂ ਵੀ ਹੋਊਗਾ। ਅਗਲੇ ਸਾਲ ਲਈ ਇਹੀ ਮੇਲਾ ਬੀਬੀਆਂ ਦਾ ਫੇਰ ਹੋਊਗਾ, ਤੁਹਾਡੇ ਸਾਰਿਆਂ ਦੇ ਪੁੱਛ ਕੇ ਕਿ ਕਿਹੜੀ ਤਰੀਕ ਹੋਵੇ। ਇਸ ਨਾਂ ਤੇ ਤਾੜੀ ਜ਼ਰੂਰ ਮਾਰ ਦਿਓ।
ਤੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਧਰ ਸਮੋਸੇ ਤੁਹਾਡੇ ਲਈ ਤਿਆਰ ਆ। ਲਾਈਨ 'ਚ ਲੱਗ ਕੇ ਆਪੋ ਆਪਣੀ ਟਿਕਟ ਤੁਸੀਂ ਉੱਥੇ ਫੜਾਈ ਜਾਣੀ ਆ ਤੇ ਨਾਲ ਦੀ ਨਾਲ ਆਪੋ ਆਪਣੀ ਪਲੇਟ ਲੈ ਕੇ ਅੱਗੇ ਲੰਘੇ ਆਉਣਾ। ਇੰਨਾ ਕਰਕੇ ਫਿਰ ਨਾਲ ਦੀ ਨਾਲ ਆਪਾਂ ਪਹਿਲਾਂ ਤੁਸੀਂ ਇੱਧਰੋਂ ਵਿਹਲੇ ਹੋਵੋ ਤੇ ਫਿਰ ਆਪਾਂ ਜਿਹੜਾ ਨੱਚਣ ਟੱਪਣ ਵਾਲਾ ਪ੍ਰੋਗਰਾਮ ਤੁਹਾਡੇ ਸਪੁਰਦ ਕਰ ਦੇਣਾ। ਤੁਸੀਂ ਆਪਣੀਆਂ ਬੋਲੀਆਂ ਆਪਦੇ ਦਿਮਾਗ 'ਚ ਲਿਆਓ ਕਿ ਕਿਹੜੀਆਂ ਕਿਹੜੀਆਂ ਬੋਲੀਆਂ ਪੈਣੀਆਂ ਚਾਹੀਦੀਆਂ। ਇਹਦੇ ਨਾਲ ਹੀ ਮੈਂ ਇੱਕ ਬੇਨਤੀ ਹੋਰ ਤੁਹਾਨੂੰ, ਸੂਚਨਾ ਕਿ ਜਿਹੜੀਆਂ ਸਟਾਲਸ ਲੱਗੀਆਂ ਹੋਈਆਂ, ਇੱਧਰ ਕੱਪੜੇ ਆ, ਇੱਧਰ ਕੱਪੜੇ ਆ, ਜੁੱਤੀਆਂ, ਮਹਿੰਦੀ ਆ ਤੇ ਇਹ ਜਿਹੜੀਆਂ ਕਿਤਾਬਾਂ ਪਈਆਂ, ਇਹ ਬਿਲਕੁਲ ਫ੍ਰੀ ਆ। ਉਹ ਤੁਹਾਡੇ ਆਪਣੇ ਆਪਣੇ ਪੈਸੇ ਚਾਰਜ ਕਰਨਗੇ। ਇਹ ਕਿਤਾਬਾਂ ਤੁਹਾਡੇ ਲਈ ਪੰਜਾਬੀ ਸੱਥ ਵਾਲਸੋਲ, ਵਾਲਸੋਲ ਕਿੰਨੀ ਦੂਰ ਆ ਤੇ ਗਲਾਸਗੋ ਕਿੰਨੀ ਦੂਰ ਆ, ਇਹ ਤੁਹਾਡੇ ਲਈ ਪਿਆਰ ਵਜੋਂ ਕ੍ਰੇਟ ਆਏ ਆ ਉੱਥੇ ਤੁਹਾਨੂੰ ਮੁਫਤ ਕਿਤਾਬਾਂ ਵੰਡਣ ਦੇ ਲਈ, ਕਿਉਂਕਿ ਸ਼ਬਦ ਦਾਨ ਸਾਨੂੰ ਗੁਰੂਆਂ ਨੇ ਸ਼ਬਦ ਦੇ ਲੜ ਲਾਇਆ ਤੇ ਜੇ ਅਸੀਂ ਪੜ੍ਹਾਂਗੇ ਨਹੀਂ, ਅਸੀਂ ਸ਼ਬਦਾਂ ਤੋਂ ਕਿਨਾਰਾ ਕਰਾਂਗੇ ਤੇ ਸਾਡੇ ਪੱਲੇ ਕੱਖ ਵੀ ਨਹੀਂ ਰਹਿਣਾ। ਇਸ ਕਰਕੇ ਜਾਂਦੇ ਹੋਏ ਇੱਕ ਇੱਕ ਕਿਤਾਬ ਆਪਣੇ ਵੱਲੋਂ ਜਿਹੜੀ ਤੁਹਾਡੀ ਮਨਪਸੰਦ ਆ, ਉਹ ਜ਼ਰੂਰ ਲੈ ਕੇ ਜਾਣੀ ਆ। ਤੇ ਮੈਂ ਨਾਲ ਇੱਕ ਗੱਲ ਹੋਰ ਮਾਣ ਨਾਲ ਕਹਿਣਾ ਚਾਹੁੰਦਾ ਕਿ ਅੱਗੇ ਅਗਲੇ ਮੇਲੇ ਦੇ ਵਿੱਚ ਵੀ ਜੇ ਤੁਹਾਡੇ ਚੋਂ ਕਿਸੇ ਨੇ ਵੀ ਸਟਾਲ ਲਾਉਣੀ ਹੋਈ, ਕਿਸੇ ਨੇ ਵੀ ਆਪਦੇ ਬਿਜ਼ਨਸ ਦੀ, ਆਪਦੀ ਰੋਜ਼ੀ ਰੋਟੀ ਲਈ, ਆਪਦੇ ਕਹਿ ਲਓ ਕਿ ਜਿਹੜਾ ਤੁਹਾਡੇ ਕੋਲ ਹੁਨਰ ਆ ਉਹਨੂੰ ਚਮਕਾਉਣ ਦੇ ਲਈ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਹੋਣਗੇ। ਇਹ ਕੁੜੀਆਂ ਬੈਠੀਆਂ, ਸ਼ਰਨ ਤੇ ਅਮਰਪ੍ਰੀਤ ਆ ਤੇ ਇੱਧਰ ਸਾਡੀ ਅਵਨੀਤ, ਇਹਨਾਂ ਨੂੰ ਪੁੱਛ ਲਿਓ ਬਾਅਦ 'ਚ ਕਿ ਇਹਨਾਂ ਨੇ ਮੈਨੂੰ ਇਹ ਪੁੱਛਿਆ ਸੀ ਕਿ ਅਸੀਂ ਸਟਾਲ ਲਾਉਣੇ ਆ, ਕੀ ਚਾਰਜਸ ਹੋਣਗੇ? ਕਿਉਂਕਿ ਜੇ ਇਹਨਾਂ ਦੇ ਦਿਮਾਗ 'ਚ ਇਹ ਗੱਲ ਆਈ ਆ ਕਿ ਚਾਰਜਸ ਹੁੰਦੇ ਆ, ਤਾਂ ਫੰਕਸ਼ਨ ਦੇ ਵਿੱਚ ਜੋ ਜਾਂਦੀਆਂ ਇਹ ਸਟਾਲ ਲਾਉਣ ਤੇ ਇਹਨਾਂ ਤੋਂ ਚਾਰਜ ਕਰਦੇ ਆ, ਹੱਥ ਖੜ੍ਹਾ ਕਰਕੇ ਦੱਸਿਓ, ਲੈਂਦੇ ਆ ਕਿ ਨਹੀਂ ਲੈਂਦੇ? ਲੈਂਦੇ ਆ ਨਾ? ਤੇ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਜੇ ਤੁਹਾਡੇ ਮੂੰਹ 'ਚ ਬੁਰਕੀ ਪਊਗੀ, ਤੁਸੀਂ ਸੁਖੀ ਹੋਵੋਗੀਆਂ, ਤੁਸੀਂ ਖੁਸ਼ ਹੋਵੋਗੀਆਂ, ਅਸੀਂ ਤਾਂ ਆਪੇ ਹੀ ਖੁਸ਼ ਹਾਂ। ਇਸ ਕਰਕੇ ਸਟਾਲ ਲਾਓ, ਬਿਨਾਂ ਤੁਹਾਥੋਂ ਦੁੱਕੀ ਨਹੀਂ ਲੈਣੀ। ਤੁਸੀਂ ਆਪਦਾ ਜੋ 5-10 ਤੁਸੀਂ ਕਮਾਉਣਾ, ਆਪਦਾ ਕਮਾਓ, ਵਧੀਆ ਗੱਲ ਆ। ਸਾਡੇ ਬੱਚੇ, ਸਾਡੀਆਂ ਕੁੜੀਆਂ, ਜੇ ਉਹ ਆਪਦੇ ਬਿਜ਼ਨਸ ਸੈਟਅਪ ਕਰਦੀਆਂ, ਸਾਡਾ ਕੀ ਮਾੜਾ? ਜੇ ਤੁਸੀਂ ਨਾ ਵੀ ਆਉਂਦੇ, ਮੈਂ ਤਾਂ ਫਿਰ ਵੀ ਖਰਚ ਕਰਨਾ ਸੀ ਇਹ, ਪਰ ਤੁਸੀਂ ਆਏ ਹੋ, ਤੁਹਾਡਾ ਹਰ ਕਦਮ ਸਾਡੇ ਸਿਰ ਤੇ, ਸਾਡੀਆਂ ਤਲੀਆਂ ਤੇ। ਤੇ ਹੁਣ ਤੁਹਾਡੇ ਲਈ ਇਹ ਜਿਹੜੇ ਸਟਾਲ ਖੁੱਲ੍ਹੇ ਆ, ਗੇੜਾ ਮਾਰ ਲਓ, ਨਾਲ ਤਾਂ ਦੇਖ ਲਓ ਇਹਨਾਂ ਕੋਲ ਕੀ ਆ, ਚੀਜ਼ਾਂ ਲਓ ਵੀ, ਕਿਤਾਬਾਂ ਵੀ ਲਓ ਤੇ ਉਧਰ ਤੁਹਾਡੇ ਸਮੋਸੇ ਵੀ ਤੁਹਾਨੂੰ ਉਡੀਕ ਰਹੇ ਆ। Thank you ਜੀ, ਜਿਉਂਦੇ ਵਸਦੇ ਰਹੋ। Thank you. ਆਪਾਂ ਸਵਾਗਤ ਕਰੀਏ ਤਾੜੀਆਂ ਨਾਲ, ਜ਼ੋਰਦਾਰ ਤਾੜੀਆਂ। Thank you ਜੀ।
2 ਮਿੰਟ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ, ਜਿਨ੍ਹਾਂ ਨੇ ਆਪਣੇ ਟਾਈਮ ਵਿੱਚੋਂ ਵਕਤ ਕੱਢ ਕੇ ਇੱਥੇ ਪਹੁੰਚੇ ਆ। ਮੈਂ 2 ਮਿੰਟ ਵਿੱਚ ਨਹੀਂ ਕੁਛ ਕਰ ਸਕਦਾ, ਖੁਰਮੀ ਸਾਹਿਬ 2 ਹੀ ਮਿੰਟ ਦਿੱਤੇ ਆ ਮੈਨੂੰ, ਮਿੰਟ 4-5 ਲੱਗ ਜਾਣੇ ਆ।
ਸਭ ਤੋਂ ਪਹਿਲਾਂ ਮੈਂ ਖੁਰਮੀ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵਿੱਚ ਛੁਪੇ ਰੁਸਤਮ ਗਲਾਸਗੋ ਦੇ ਵਿੱਚ ਕਈ ਵਾਰੀ ਹੀਰੇ ਦੀ ਕੀਮਤ ਨਹੀਂ ਪਾਉਂਦੇ, ਜਦੋਂ ਜੇਬੀ ਵਿੱਚ ਹੁੰਦਾ, ਆਪਣੇ ਕੋਲ ਹੁੰਦਾ। ਜਦੋਂ ਹੀਰਾ ਦੂਰ ਹੁੰਦਾ, ਕਿਸੇ ਦੇ ਕੋਲ ਹੁੰਦਾ, ਉਦੋਂ ਕੀਮਤ ਪੈਂਦੀ ਆ। ਸਾਡੇ ਕੋਲ ਆ, ਗਲਾਸਗੋ ਵਿੱਚ ਆ, ਬਹੁਤ ਵਧੀਆ ਲਿਖਦੇ ਆ। ਜਿਹੜੇ ਵੀ ਪ੍ਰੋਗਰਾਮ ਆ ਜਾਂ ਸਾਰੀਆਂ ਖਬਰਾਂ, ਔਰ ਸਾਰੀ ਕਮਿਊਨਿਟੀ ਦੇ ਨਾਲ ਰਲ ਕੇ ਚੱਲਦੇ ਆ। ਮੈਨੂੰ ਇਹਨਾਂ ਨਾਲ ਇੱਥੇ ਵਸਿਆਂ ਦਾ ਬਹੁਤ ਬਹੁਤ ਖੁਸ਼ੀ ਆ। ਨਾਲ ਕਦੀ ਨਾ ਕਦੀ ਫੋਨ ਵੀ ਆਉਂਦਾ ਰਹਿੰਦਾ, ਗੱਲਬਾਤ ਵੀ ਹੁੰਦੀ ਰਹਿੰਦੀ ਆ, ਯੂਟਿਊਬ ਤੇ ਵੀ ਮਿਲਦੇ ਰਹੀਦਾ, ਖਬਰਾਂ ਵਿੱਚ ਵੀ ਪਤਾ ਲੱਗਦਾ ਰਹਿੰਦਾ। ਜੋ ਖਬਰ ਦਿੰਦੇ ਆ, ਬਹੁਤ ਸਹੀ, ਪ੍ਰੋਪਰ, ਸਹੀ ਤਰੀਕੇ ਨਾਲ ਦਿੰਦੇ ਆ, ਬੜਾ ਆਨੰਦ ਆਉਂਦਾ। ਇਹ ਨਹੀਂ ਕਿ ਕਿਸੇ ਪਾਸੇ ਤੋਂ ਡਰ ਕੇ, ਜਦੋਂ ਕੋਈ ਵੀ ਖਬਰ ਦਿੰਦੇ ਆ, ਨਿਧੜਕ ਹੋ ਕੇ ਸਾਫ਼ ਖਬਰ ਦਿੰਦੇ ਆ। ਮੈਨੂੰ ਬਹੁਤ ਖੁਸ਼ੀ ਆ। ਸਭ ਤੋਂ ਪਹਿਲਾਂ ਇਹਨਾਂ ਦੇ ਨਾਮ ਦੀਆਂ ਤਾੜੀਆਂ ਮਾਰ ਦਿਓ, ਜਿਹੜਾ ਇਹ ਕੰਮ ਕਰਦੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿਹੜਾ ਇਹ ਕੰਮ ਕਰਦੇ ਆ, ਜਿਹੜਾ ਆ ਇਹਨਾਂ ਨੇ ਕੀਤਾ, ਸਭ ਤੋਂ ਬਾਹਰ ਕਹਿੰਦੇ ਹੁੰਦੇ ਨਾ, ਇੰਗਲਿਸ਼ ਵਿੱਚ ਕਹਿੰਦੇ ਆ ਭਈ ਆਪਣੀ who will stick neck out, ਧੌਣ ਕੌਣ ਕੱਢੂਗਾ ਬਾਹਰ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸ਼ਲਾਘਾਯੋਗ ਆ, ਜਿਹੜਾ ਆਪਣੇ ਸੁਸਾਇਟੀ ਦੇ ਬੀਬੀਆਂ ਵਾਸਤੇ ਮੇਲਾ ਸ਼ੁਰੂ ਕੀਤਾ। ਤੇ ਸਾਡਾ ਮਤਲਬ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਹ ਪਹਿਲਾਂ ਕੰਮ ਸ਼ੁਰੂ ਕੀਤਾ, ਆਉਣ ਵਾਲੇ ਸਮੇਂ ਵਿੱਚ ਤੁਸੀਂ ਸਾਰੇ ਰਲ ਕੇ ਇਸ ਤਰ੍ਹਾਂ ਹੀ ਸਾਥ ਦਿੰਦੇ ਰਹਿਣਾ। ਤੇ ਜਿਹੜਾ ਇਹ ਕੰਮ ਕੀਤਾ, ਇਹਦੇ ਨਾਲ ਕਿ ਘਰਾਂ ਚੋਂ ਨਿਕਲ ਕੇ ਜਿਹੜੇ ਕੰਮ ਹੁੰਦੇ ਆ, ਉਹਨਾਂ ਚੋਂ ਬਾਹਰ ਨਿਕਲ ਕੇ ਆਪਣੇ ਦਿਲ ਦੀਆਂ ਗੱਲਾਂ ਤੇ ਆਪਣੀ ਉਮਰ ਦੀਆਂ ਲੇਡੀਆਂ ਨਾਲ ਬਹਿ ਕੇ ਆਪੋ ਆਪਣੀਆਂ ਗੱਲਾਂ ਕਰ ਸਕਦੇ ਆ ਤੇ ਮੇਲੇ ਵਿੱਚ ਮਨ ਪਰਚਾਅ ਹੋ ਜਾਂਦਾ, ਘਰਾਂ ਦੇ ਕੰਮਾਂ ਚੋਂ ਵਿਹਲੇ ਨਿਕਲ ਕੇ ਜਿਹੜੀ ਹੈ ਅੱਜ ਕੱਲ੍ਹ ਬਿਮਾਰੀਆਂ ਲੱਗਦੀਆਂ, ਉਹਨਾਂ ਤੋਂ ਬਚਾਅ ਹੁੰਦਾ। ਇੱਦਾਂ ਦੇ ਮੇਲੇ ਲੱਗਣੇ ਚਾਹੀਦੇ ਆ, ਇਹੋ ਜਿਹੇ ਕੰਮ ਹੁੰਦੇ ਰਹਿਣੇ ਚਾਹੀਦੇ ਆ। ਤੇ ਮੈਂ ਇੱਕ ਵਾਰੀ ਫਿਰ ਆਪ ਆਇਆਂ ਸਾਰਿਆਂ ਦਾ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਆ ਕੇ ਇਸ ਮੇਲੇ ਵਿੱਚ ਆਪਣੇ ਇਸ ਸ਼ਾਮ ਨੂੰ ਹੋਰ ਬਹੁਤ ਸੋਹਣਾ ਬਣਾਇਆ ਤੇ ਖੁਰਮੀ ਸਾਹਿਬ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।